ਲੋੜਾ ਕਿਤੇ ਵਰਦਾ ਮੁੰਡਾ ਛੋਟੇ ਛੋਟੇ ਹੁੰਦੇ ਤਿੰਨ ਭੈਣ ਭਰਾ ਹੈਗੇ ਇੱਕ ਮੇਰੇ ਕੋ ਕੁੜੀ ਆ ਤੋ ਮੇਰੇ ਕੋ ਮੁੰਡਿਆ ਅਗਰ ਉਹਦੇ ਕੰਮ ਤੇ ਆਇਆ ਆਈ ਤੇ ਇਹਨੇ ਜੋਗੀ ਨਹੀਂ ਤੇ ਖੱਪਣ ਜੋਗੇ ਗਣੀ ਗੜਾਈ ਕਰਕੇ ਫੇਰ ਇਹਦੇ ਨੂੰ ਚੰਡੂ ਕਰ ਲਾ ਉਹ ਛੋੜ ਦੇ ਕਿਤੇ ਘਲਾਉਣੀਆਂ ਹੁੰਦਾ ਪਿੱਛੇ ਕਾਰਨ ਬੋਲਦਾ ਕਾਰਨ ਪਤਾ ਨਹੀਂ ਕੋਟੀ ਘਾਟਾ ਘਲਾਇਆ ਕਰ ਉਹਦੇ ਕੰਮ ਤੇ ਆਇਆ ਕਿੰਨੇ ਸੇ ਪਹਿਲਾਂ ਆ ਗਏ ਗੱਲ ਉਹਹੀਂ ਨਹੀਂ ਕੋਈ ਪਤਾ ਨਹੀਂ ਬੇਟਾ ਸਾਨੂੰ ਨਹੀਂ ਪਤਾ ਕਿ ਕਿੱਥੋਂ ਆਵੇ ਵਿਚਾਰੇ ਮਾਲਕ ਉਹ ਵੀ ਵਿਚਾਰੇ ਸਾਨੂੰ ਆਂਦੇ ਹੁੰਦੇ ਆਹ ਮਾਲ ਖਲੋਤਿਆਂ ਨਾਲ ਵਿਚਾਰੇ ਕੁਛਲ ਕੰਮ ਤੇ ਉੱਥੇ ਜਾਂਦਾ ਸਾਹੀ ਰੋਜ਼ ਅਈ ਤੇ ਕਿਹ ਜੋਗੇ ਨਹੀਂ ਹੈਗੇ ਕੀ ਲੱਗਦਾ ਜਿਤਨਾ ਕਈ ਨੌਜਵਾਨ ਇਸ ਤਰ੍ਹਾਂ ਦੇ ਰਾਹ ਦੇ ਉੱਤੇ ਘੁੰਮਦੀ ਭਰਾ ਮੇਰੇ ਦਿਓਰ ਦਾ ਮੁੰਡਾ ਵਾ ਵੇ ਕਹਿੰਦੇ ਮੇਰੇ ਦਿਓਰ ਦਾ ਮੁੰਡਾ ਵਾ ਇਹ ਬੜਾ ਹੈ ਅੱਛਾ ਕਿਥੋਂ ਦੇ ਆਣ ਵਾਲੇ ਆ ਭਾਈ ਡ੍ਰੈਗਨ ਉਹ ਨਹੀਂ ਖੇ ਰੱਪ ਜਾ ਅੱਛਾ ਕੀ ਗੱਲ ਬੋਲ ਇਹ ਭਾਈ ਸਵੇਰੇ ਕੰਮ ਦੇ ਚੱਲ ਗਿਆ ਸੀ ਤੇ ਰਾਤੀ ਵਾਪਸ ਨਹੀਂ ਆਇਆ ਆਪਾਂ ਸੋਚਿਆ ਘਰੇ ਉੱਤੇ ਕਿਤੇ ਕੰਮ ਤੇ ਚੱਲ ਗਿਆ ਨਾ ਇਹਨਾਂ ਨਾਲ ਕਰਦਾ ਜੀ ਕਿੰਨੀ ਉਮਰ ਹੈ ਜੀ ਹੈਗੀ 3 ਵੀ ਭਾਈ ਸਾਹਿਬ ਬੜਾਈਆ ਤੁਹਾਡਾ ਕੰਮ ਕਰਦਾ ਹੈ ਕਾ ਪ੍ਰਾਵਟ ਆਏ ਬੜਾ ਪ੍ਰਾਜੇ ਕੰਮ ਕੀ ਕਰਦਾ ਕੰਮ ਭਾਈ ਗੱਡੀਆਂ ਦਾ ਕਰਦਾ ਕਾਰ ਵਸ਼ੀ ਦਾ ਠੀਕ ਹੈ ਫੇਰੇ ਕੰਮ ਤੇ ਗਿਆ ਹਾਂਜੀ ਹਾਂਜੀ ਅੱਜ ਫੇਰੇ ਜਾਂ ਕੱਲ੍ਹ ਕੱਲ੍ਹ ਸਵੇਰੇ ਗਿਆ ਠੀਕ ਹੈ ਉਸ ਤੋਂ ਬਾਅਦ ਉਹ ਤੋਂ ਬਾਅਦ ਆਪਰਾਤੀ ਇਹਨੂੰ ਡੀਗਦੇ ਨੇ ਆਇਆ ਨਹੀਂ ਤੇ ਉਸ ਤੋਂ ਬਾਅਦ ਇਹ ਭਾਜੀ ਹੋਣਾ ਨੇ ਆ ਕੇ ਦੱਸਿਆ ਇਹ ਆ ਤੇਰਾ ਵੱਡਾ ਤੁਹਾਡਾ ਉੱਤੇ ਜਗਾ ਵਾ ਠੀਕ ਹੈ ਤੇ ਜਦੋਂ ਆ ਕੇ ਦੇਖਿਆ ਕੀ ਕੀ ਨਸ਼ੇ ਨੂੰ ਸ਼ੇ ਕਰਦਾ ਹੀ ਕੋਈ ਭਾਈ ਇਹਨੇ ਸਮਾਨ ਲਾਂਦਾ ਇਹ ਤੇ ਇਹ ਬੁੱਢਿਆ ਦੇ ਨਾਲ ਜਾਜ ਆ ਗਏ ਨਾ ਬਾਹਰ ਟਾਣੀਆਂ 'ਚ ਬੈ ਬੈ ਕੇ ਇਹਨੇ ਸਮਾਨ ਸ਼ੁਰੂ ਕਰਤਾ ਅੱਛਾ ਦੇ ਪਤਾ ਕੁਛ ਕਿੱਥੋਂ ਲੈ ਕੇ ਆਪਰੇ ਭਾਈ ਬੜਾ ਮਾਰਦੇ ਹੀ ਬੜਾ ਇਹਨੂੰ ਚੈੱਕ ਕਰਦੇ ਹੀ ਇਹ ਹਟਦਾ ਨਹੀਂ ਪਤਾ ਨਹੀਂ ਕਿੱਥੋਂ ਸਮਾਨ ਲੈ ਆਉਂਦਾ ਲੈ ਕੇ ਕਿੱਥੋਂ ਆਉਂਦਾ ਕੁਝ ਨਹੀਂ ਭਾਈ ਪਤਾ ਹੈ ਅੱਛਾ ਤੁਹਾਨੂੰ ਨਹੀਂ ਪਤਾ ਕਿੱਥੋਂ ਲੈ ਕੇ ਆ ਭਾਈ ਆਪਾਂ ਦੇ ਟਾਈਮ ਹੋ ਗਿਆ ਇਹਨੂੰ ਠੀਕ ਹੈ ਇਹਨੂੰ ਭਾਈ 2-3 ਮਹੀਨੇ ਹੋ ਗਏ ਹੋਣੇ ਠੀਕ ਹੈ ਤੇ ਹੁਣ ਵੀ ਕੀ ਠੀਕੇ ਤੇ ਨਾਲ ਹੀ ਪੂਰੀ ਵੈਪ ਹੋਈ ਹੈ ਲੱਗਦਾ ਠੀਕ ਹੈ ਭਾਈ ਇਹ ਰਹੇ ਹੁਣ ਬਾਹਰ ਕਿੰਨੀ ਉਮਰ ਆਦੀ ਭਾਈ 22 ਸਾਲ ਉਮਰ ਦੇ ਨਹੀਂ ਨਹੀਂ ਵਿਆਹ ਨਹੀਂ ਉਹ ਕਾਰਨ ਕੀ ਲੱਗਦਾ ਤੁਹਾਨੂੰ ਤੁਹਾਨੂੰ ਲੱਗਦਾ ਇਹ ਲੱਗਦਾ ਕਿ ਟੀਕੇ ਦੇ ਨਾਲ ਹੋਈ ਹੈ ਜਾਂ ਭਾਈ ਜਿਹੜਾ ਬੰਦਾ ਨਸ਼ੇ ਕਰਦਾ ਨਾ ਇਹ ਤੁਹਾਨੂੰ ਪਰਾ ਹੋਈ ਜਾਂਦਾ ਨਹੀਂ ਕਿਤਾ ਤੁਸੀਂ ਉਹਦੇ ਮੌਕੇ ਤੇ ਹਾਲਾਤ ਵੇਖੇ ਹਾਲਾਤ ਕਹੋ ਜੇ ਉਹਦੇ ਲੱਗਦੇ ਤੁਹਾਨੂੰ ਕਿ ਨਸ਼ੇ ਕਰਕੇ ਉਹਦੀ ਡੈਥ ਹੋਈ ਹੈ ਜਾਂ ਕਿਸੇ ਨੇ ਉਹਨੂੰ ਮਾਰਿਆ ਮੁਰਿਆ ਜਾਂ ਕਿਸੇ ਦੀ ਰੰਜਿਸ਼ ਹੋਈ ਉਹਦੇ ਨਾਲ ਭਾਈ ਮੈਂ ਤਾਂ ਹਾਂਜੀ ਭਾਜੀ ਆਪਣਾ ਨਾਮ ਦੱਸ ਕੇ ਔਰ ਕਿਹੜੀ ਜਗ੍ਹਾ ਤੋਂ ਦੇ ਮੇਰਾ ਨਾਮ ਭਾਈ ਜੁਜਾ ਸਿੰਘ ਆ ਮੈਂ ਔਨਰਾ ਠੱਲੋ ਘਰ ਕੇ ਅਦਮਜੀਠਾ ਰੋਡ ਦੇਤੇ ਆਪਣੀ ਵਰਕਸ਼ਾਪ ਹੈਗੀ ਆ ਤੇ ਮੁੰਡਾ ਆਪਣਾ ਕੰਮ ਕਰਦਾ ਪਿਛਲੇ ਕਈ ਸਾਲਾਂ ਤੋਂ ਕੰਮ ਕਰਦਾ ਪਿਆ ਸੀ ਤੇ ਹਾਂ ਸਮਾਂ ਸਮੂਹ ਤੋਂ ਲੋਂਦਾ ਯਾਰ ਨੂੰ ਸਮਝਾਇਆ ਵੀ ਕਈ ਵਾਰੀ ਕਿ ਹਾਂ ਵੀ ਨਾਲ ਆ ਨਾਲ ਆ ਥੋੜੇ ਦਿਨ ਪਹਿਲਾਂ ਵੀ ਚਾਰ ਪੰਜ ਦਿਨ ਗੈਰ ਰਿਆ ਵਾ ਫਿਰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਆ ਰਿਹਾ ਸੀ ਪਰ ਇਕਦਾਂਮੀ ਮੈਨੂੰ ਤਾਂ ਆਪ ਸਵੇਰ ਦਾ ਦੁਕਾਨ ਤੇ ਨਹੀਂ ਆਇਆ ਆਪਾਂ ਦੇ ਘਰੇ ਫੋਨ ਫਣ ਕੀਤਾ ਤੇ ਘਰ ਦੇ ਕਹਿੰਦੇ ਕਿ ਹਾਂ ਵੀ ਆਇਆ ਨਹੀਂ ਅਜੇ ਤੱਕ ਤੇ ਪਤਾ ਕਰ ਕਰਦੇ ਆ ਤੇ ਹੁਣ ਇਕਦਾਂਮੀ ਫੋਨ ਆਇਆ ਕਿ ਹਾਂ ਵੀ ਮੁੰਡਾ ਪੂਰਾ ਹੋ ਗਿਆ ਵਾ ਮਾ ਫੋਨ ਨੰਬਰ ਹੈ ਸਮਾਨ ਜੀ ਮੇਰੇ ਖਿਆਲ ਦੇ ਨਾਲ ਪ੍ਰੇਮ ਜਿਹੜਾ ਅੱਗੇ ਬਾਈਪਾਸ ਤੋਂ ਅਗਲੇ ਬੰਨੇ ਏਰੀਆ ਹੈਗਾ ਵਾ ਆਮਨਗਰ ਉੱਥੇ ਹੈਗੇ ਉੱਥੇ ਮੁੰਡਿਆਂ ਦਾ ਜਾਂਦਾ ਜੁੰਦਾ ਸੀ ਏ ਵੈ ਕਦੀ ਕਦੀ ਪੈਰਟੀਕੂਲਰ ਬੰਦੇ ਦਾ ਨਾਮ ਉਹਨੇ ਆਪਾਂ ਨੂੰ ਦੱਸਿਆ ਇਹਨੇ ਕਿ ਹਾਂ ਵੀ ਕਿੱਥੋਂ ਕਿੱਦਾਂ ਵਾ ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ ਹਾਂਜੀ ਹਾਂਜੀ ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ ਕਿੰਨੀ ਉਮਰ ਸੀ ਇਹ ਲੜਕੀ ਦੀ ਉਮਰ ਮੇਰੇ ਖਿਆਲ ਦੇ ਨਾਲ 20-22 ਸਾਲ ਦੇ ਕਰੀਬ ਕਰੀਬ ਹੋਣੀ ਆ ਇਹ ਜ ਨਹੀਂ ਅਨਮੈਰਿਡ ਹਿਆ ਦੇ ਬਚਾਦੇ ਮਾਪਿਓ ਛੋਟੇ ਹੁੰਦੇ ਆਂ ਮਤਲਬ ਗੁਜ਼ਰ ਗਏ ਆ ਜਾਚੀ ਜੀ ਦੀ ਜੀ ਕਾਫੀ ਨੂੰ ਸੰਭਾਲਦੀ ਸੀ ਧਿਆਨ ਦਿਉ ਰੱਖਦੀ ਸੀ ਇਹਨਾਂ ਦਾ ਇੱਕ ਛੋਟਾ ਭਰਾ ਵਾ ਇਹਦਾ ਪਤਾ ਨਹੀਂ ਲੱਗਾ ਇਹ ਤੇ ਪ੍ਰਿੰਸੀਪਲ ਸਾਹਿਬ ਦਾ ਪਾਈਪਾ ਪਰਿਵਾਰ ਤੋਂ ਕੋਣ ਆਇਆ ਸੀਗਾ ਜਿਸ ਨੇ ਉਹ ਡੈੱਡ ਕੋਡੀ ਮਿਲੀ ਹੈ ਜੋ ਬੰਦਤੀ ਮੌਕੇ ਤੇ ਕਾਰਵਾਈ ਕੀਤੀ ਹੈਗੀ ਸਰਕਾਰ ਨੂੰ ਸਟਾਕ ਬੋਡੀ ਨੂੰ ਕਾਰਨ ਕਾਰਨ ਪਤਾ ਲੱਗਾ ਕਿ ਅਜੇ ਫਿਰਾਲ ਕੁਝ ਨਹੀਂ ਪਤਾ ਲੱਗਾ ਕੋਸਟ ਮੈਡ ਰਿਪੋਰਟ ਤੇ ਪਤਾ ਚੱਲੇਗਾ ਸਰ ਉਥੇ ਇੱਕ ਸਰੀਂਜ ਵੀ ਮਿਲੀ ਆ ਸਰੀ ਹਾਸ ਦੇ ਵਿੱਚ ਲੱਗਦਾ ਨਹੀਂ ਕਿ ਮੈਂ ਦੇਖ ਰਿਹਾ ਹਾਂ ਜੇ ਕੋਈ ਖੁਸ਼ਹੰਦ ਹੋਊਗਾ ਦੇਖੋ ਪਰ ਮਾਰ ਦਾ ਕਹਿਣਾ ਹੈ ਕਿ ਆ ਜਾ ਰਿਹਾ ਨਸ਼ਾ ਕਰਦਾ ਸੀ ਉਹ ਇਹ ਇਹ ਪੋਸਟਮਾਰਟ ਫੋਨ ਤੇ ਹੀ ਪਤਾ ਚੱਲੇਗਾ ਉਹਦੇ ਮਿਤੀ ਕਾਰਨ ਕਿਹਾ ਜਾਂਦਾ ਹੈ ਕਿ ਫੌਤਾ ਕੀ ਕਾਰਨ ਹੈ ਕਿ ਫੌਤਾ ਪੋਸਟਮਾਰਟ ਹੋਣ ਦਾ ਰਿਪੋਰਟ ਆਇਆ ਉਸਦੇ ਮਾਲਕ ਬਾਰੇ ਦੇ ਬਾਰੇ ਕਿਹਾ ਜਾ ਰਿਹਾ ਕਿ ਮਜੀਠਾ ਰੋਡ ਦੇ ਨਸ਼ਾ ਲੈ ਰਿਹਾ ਸੀ ਨਸ਼ਾ ਕਰਦਾ ਸੀ ਕਾਫੀ ਟਾਈਮ ਤੋਂ ਸਾਰੇ ਲਿਖੋ ਕਹਿਣਾ ਹੈ ਕਿ ਆਪਾਂ ਜੋ ਮੈਡੀਕਲ ਰਿਪੋਰਟ ਹੈ ਉਹਦੇ ਮੁਤਾਬਕ ਪਰ ਦੇਖੇ ਸਾਰੇ ਹੋਏਗੀ ਉਹਦੇ ਮੁਤਾਬਕ ਫਕਸਾਂ ਕੀ ਕਰਦਾ ਕਿ ਨਹੀਂ ਕਰਦਾ ਸੀ ਕੋਈ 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 ਕਾਰਨ ਨਿਕਲ ਸਕਦਾ ਹੈ ਪਰ ਸਾਰੇ ਰਿਪੋਰਟ ਪਿਆ ਹੈ ਪਰਵਾਰ ਕਹਿ ਰਿਹਾ ਕਿ ਇਹ ਨਸ਼ਰਾ ਆਦੀ ਸੀ ਇਹ ਵੀ ਗਲਬਦਾਬਾ ਇੱਕ ਨਹੀਂ ਕਰਦੀ ਸਾਡੇ ਨਾਲ ਠੀਕ ਨਹੀਂ ਨਿਕਲਦੀ ਹੋ ਸਕਦਾ ਹੈ ਸ਼ਾਇਦ ਉਹਨੇ ਕੋਈ ਖਾਤਾ ਵੀ ਹੋਵੇਗਾ ਜੋ ਕਾਰਨ ਹੋਏਗਾ ਉਹਦੇ ਮੁਤਾਬਕ 판ਦੀ ਕਰ ਰਹੀ ਕੀਤੀ